ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਸਾਹਿਬ ਜੀ ਕੀ ਫਤਿਹ। ਅੱਜ ਸੁਖਬੀਰ ਬਾਦਲ ਦੇ ਸਜ਼ਾ ਭੁਗਤਣ ਦਾ ਦੂਸਰਾ ਦਿਨ ਸੀਗਾ। ਅੱਜ ਸਵੇਰੇ ਸਵੇਰੇ ਇੱਕ ਬੜੀ ਇੱਕ ਵੱਡੀ ਖਬਰ ਨੇ ਪੰਜਾਬ ਦੀ ਰਾਜਨੀਤੀ ਅਤੇ ਧਾਰਮਿਕ ਗਲਿਆਰਿਆਂ ਨੂੰ ਇੱਕ ਗਰਮ ਖਬਰ ਦੇ ਨਾਲ ਅੱਜ ਦਿਨ ਦਾ ਆਗਾਜ਼ ਕੀਤਾ। ਅੱਜ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਸੇਵਾਦਾਰ ਦੀ ਭੂਮਿਕਾ ਨਿਭਾ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਤੇ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਤੇ ਅੱਜ ਇੱਕ ਜਾਨਲੇਵਾ ਹਮਲਾ ਕੀਤਾ ਗਿਆ ਹੈ। ਇਸ ਹਮਲੇ ਨੂੰ ਨਾਕਾਮ ਕਰਨ ਲਈ ਇੱਕ ਪੁਲਿਸ ਮੁਲਾਜ਼ਮਾਂ ਨੇ ਕਈ ਅਹਿਮ ਭੂਮਿਕਾ ਨਿਭਾਈ। ਇਸ ਮੌਕੇ ਜੋ ਵੀਡੀਓ ਸਾਹਮਣੇ ਆਈਆਂ ਨੇ, ਉਸ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇੱਕ ਬਜ਼ੁਰਗ ਜਿਹੜਾ ਹੈ, ਉਹ ਇੱਕ ਆਹਿਸਤਾ ਆਹਿਸਤਾ ਸੁਖਬੀਰ ਬਾਦਲ ਕੋਲ ਪਹੁੰਚ ਰਿਹਾ ਹੈ ਤੇ ਆਪਣੀ ਡੱਬ ਵਿੱਚੋਂ, ਜਿਹਨੂੰ ਕਿ ਪੈਂਟ ਦੇ ਨਾਲ ਬਕਲਸ ਦੇ ਨਾਲੋਂ ਕੋਈ ਚੀਜ਼ ਕੱਢਣ ਦੀ ਕੋਸ਼ਿਸ਼ ਕਰਦਾ ਹੈ ਤੇ ਮੌਕੇ ਤੇ ਮੌਜੂਦ ਮੁਲਾਜ਼ਮ ਵੱਲੋਂ ਉਸ ਦਾ ਹੱਥ ਪਕੜ ਕੇ ਉੱਪਰ ਨੂੰ ਕਰ ਦਿੱਤਾ ਜਾਂਦਾ ਹੈ ਤੇ ਉਹ ਮਿਸਫਾਇਰ ਹੋ ਜਾਂਦਾ ਹੈ। ਤੇ ਇਸ ਤੋਂ ਬਾਅਦ ਮੁਸਤੈਦੀ ਵਰਤਦੇ ਹੋਏ ਮੌਕੇ ਤੇ ਮੌਜੂਦ ਮੁਲਾਜ਼ਮਾਂ ਵੱਲੋਂ ਅਤੇ ਐਸਜੀਪੀਸੀ ਦੇ ਸੇਵਾਦਾਰਾਂ ਵੱਲੋਂ ਇਸ ਵਿਅਕਤੀ ਨੂੰ ਕਾਬੂ ਕਰ ਲਿਆ ਜਾਂਦਾ ਹੈ ਤੇ ਇਸ ਵਿਅਕਤੀ ਦੀ ਪਹਿਚਾਣ ਬਤੌਰ ਨਰਾਇਣ ਸਿੰਘ ਚੌਰਾ ਦੇ ਨਾਮ ਵਜੋਂ ਕੀਤੀ ਗਈ ਹੈ ਅਤੇ ਇਸ ਦੀ ਜੋ ਵੀ ਹਿਸਟਰੀ ਉਹਨੂੰ ਹੁਣ ਤੱਕ ਖੁੱਲ੍ਹ ਕੇ ਸਾਹਮਣੇ ਆਈ ਹੈ ਵੀ ਇਹ ਇੱਕ ਐਕਸਟ੍ਰੀਮਿਸਟ ਤੇ ਖਾਲਿਸਤਾਨੀ ਸੋਚ ਦੇ ਨਾਲ ਇੱਕ ਤਾਲੁਕ ਰੱਖਦਾ ਹੈ ਅਤੇ 1984 ਦੇ ਦੌਰਾਨ ਇਹ ਪਾਕਿਸਤਾਨ ਵੀ ਰਿਹਾ। ਉੱਥੇ ਇਸ ਨੇ ਇੱਕ ਦੇਸ਼ ਧਰੋਹੀ ਨਾਮਕ ਦੀ ਕਿਤਾਬ ਦੀ ਵੀ ਰਚਨਾ ਕੀਤੀ। ਉਸ ਤੋਂ ਬਾਅਦ ਇਹਦੇ ਅੰਮ੍ਰਿਤਸਰ ਸਿਵਲ ਲਾਈਨ ਦੇ ਵਿੱਚ ਵੀ ਇੱਕ ਐਕਸਪਲੋਸਿਵ ਐਕਟ ਦੇ ਅਧੀਨ ਸ਼ਾਇਦ ਮਾਮਲਾ ਇੱਕ ਦਰਜ ਹੈ। ਹੋਰ ਇੱਕ ਬੁੜੈਲ ਕਾਂਡ ਜੋ ਲਗਭਗ ਚੰਡੀਗੜ੍ਹ ਬੁੜੈਲ ਜੇਲ੍ਹ ਦਾ 2004 ਵਿੱਚ ਹੋਇਆ ਸੀ, ਜਿਸ ਵਿੱਚ ਚਾਰ ਖਾਲਿਸਤਾਨੀ ਜਿਹੜੇ ਜੇਲ੍ਹ ਤੋੜ ਕੇ ਫਰਾਰ ਹੋਏ ਸਨ। ਲਗਭਗ 94 ਫੁੱਟ ਦੀ ਕੰਧ ਜਿਹੜੀ ਉਹ ਤੋੜੀ ਗਈ ਸੀਗੀ। ਇਹ ਨਰਾਇਣ ਸਿੰਘ ਚੌਰਾ ਵੀ ਉਸ ਜਿਹੜਾ ਸਾਜ਼ਿਸ਼ ਦੇ ਵਿੱਚ, ਮਤਲਬ ਕਿ ਮੁਕੱਦਮੇ ਵਿੱਚ ਨਾਮਜ਼ਦ ਚੱਲਦਾ ਆ ਰਿਹਾ ਹੈ ਅਤੇ ਵੱਖ-ਵੱਖ ਪੰਜਾਬ ਦੇ ਥਾਣੇ ਵਿੱਚ ਵੀ ਇਸ ਦੇ ਖਿਲਾਫ ਕਈ ਕੇਸਿਸ ਦਰਜ ਨੇ ਤੇ ਹੁਣ ਵੀ ਇੱਕ ਜੇਲ੍ਹ ਤੋਂ ਇੱਕ ਜ਼ਮਾਨਤ ਤੇ ਰਿਹਾ ਹੋ ਕੇ ਆਇਆ ਸੀਗਾ ਤੇ ਅੱਜ ਇਸ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਇੱਕ ਹਮਲਾ ਕੀਤਾ ਗਿਆ। ਮੌਕੇ ਤੇ ਮੁਲਾਜ਼ਮਾਂ ਨੂੰ ਪਹੁੰਚ ਕੇ ਸਾਰੇ ਰੰਗੇ ਹੱਥੀਂ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਮੌਕੇ ਸੁਖਬੀਰ ਸਿੰਘ ਬਾਦਲ ਦੀ ਪਤਨੀ ਹਰਸਿਮਰਤ ਕੌਰ ਬਾਦਲ ਵੀ ਵਿਸ਼ੇਸ਼ ਤੌਰ ਤੇ ਉਸੇ ਹੀ ਸਮੇਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਪਣੇ ਪਤੀ ਦੀ ਇੱਕ ਹਾਲ ਜਾਣਨ ਲਈ ਉੱਥੇ ਪਹੁੰਚੀ। ਉਸ ਤੋਂ ਬਾਅਦ ਸੀਪੀ ਅੰਮ੍ਰਿਤਸਰ ਸਾਹਿਬ ਵੱਲੋਂ ਵੀ ਇੱਕ ਸਟੇਟਮੈਂਟ ਮੀਡੀਆ ਰਾਹੀਂ ਦਿੱਤੀ ਗਈ, ਜੋ ਤੁਸੀਂ ਆਪ ਹੀ ਸੁਣ ਸਕਦੇ ਹੋ।
करना काम क्या है?
देखिए, थ्रेट परसेप्शन को मद्देनजर रखते हुए हमने बड़ी इन डेप्थ डिप्लॉयमेंट की थी और बड़े पुख्ता इंतजाम किए हुए थे। उसमें एक एआईजी लेवल के ऑफिसर, दो एसपीज, दो डीएसपीज और 175 के करीब सिविल ड्रेस में लोग डिप्लॉयड थे, क्योंकि यहाँ धार्मिक भावनाओं को सामने रखते हुए फ्रिस्किंग या यूनिफॉर्म कंपोनेंट नहीं हम डिप्लॉय कर सकते। उसके बावजूद भी बड़ी अलर्ट थी सारी फोर्स और वेल ब्रीफ थी। उसी की वजह से जैसे ही उन्होंने कोई ऐसी नोटिस की चीज़ तो उन्होंने इमीडिएटली प्रेजेंस ऑफ माइंड दिखाते हुए, हमारे मुलाजिम जो थे रिशपाल सिंह, जसबीर सिंह और परमिंदर सिंह, इन्होंने बड़ा प्रेजेंस ऑफ माइंड दिखाया और अलर्टनेस से ये सारा जो अटेम्प्ट है वो फॉइल हुआ।
सर, जो व्यक्ति पकड़ा गया उसकी पहचान क्या हुई?
वो नारायण सिंह चौड़ा जी, पुराने उस पर क्रिमिनल केस भी हैं काफी। वो उसकी को हमने अरेस्ट किया, एफआईआर दर्ज करके इन्वेस्टिगेशन की जा रही है।
मंशा पता चली उसकी कि मंशा क्या थी?
अभी टू अर्ली है जी और इन्वेस्टिगेशन जैसे प्रोग्रेस करेगी आपको बताएंगे।
बैकग्राउंड कैसा है सर उसका? पहले भी कैसे कैसे जो आपराधिक मामले उस पर दर्ज है जी?
देखो, पहले काफी आर्म्स एक्ट, एक्सप्लोसिव एक्ट के भी हैं और वो सारे हम इन्वेस्टिगेट कर रहे हैं कि क्या उसका मोटिव था, क्या और मंतव्य क्या था यहाँ आने का।
कल से ही यहाँ घूम रहा था वो, कल से ही यहाँ घूम रहा था।
देखिए, यहाँ संगत में हमें बहुत मुश्किल है लोगों को रोकना, क्योंकि यहाँ फ्रिस्किंग नहीं हो सकती। हम ऑब्जर्वेशन और क्लोज प्रॉक्सिमिटी से बात अपने सिक्योरिटी करते हैं, because ये धार्मिक भावनाएं इन्वॉल्व होती हैं, जैसे मैंने आपसे पहले कहा।
ਸਰ, ਇਨਪੁਟ ਸੀਗੀ ਪਹਿਲੇ ਮਿਲੀ ਹੋਈ ਸੀਗੀ ਕੋਈ ਹਮਲਾ ਹੋ ਸਕਦਾ ਜੀ ਇਸ ਤਰ੍ਹਾਂ?
ਨਹੀਂ, ਐਦਾਂ ਕੋਈ ਇਹੋ ਜਿਹੀ ਇਨਪੁਟ ਨਹੀਂ ਸੀ ਜੀ। ਬਸ ਬੇਸਿਕਲੀ ਓਵਰਆਲ ਹੁੰਦਾ ਕਿ ਜਿਹੜੀ ਵੀ ਥ੍ਰੈਟ ਪਰਸੈਪਸ਼ਨ जो भी किसी थ्रेटन्ड पर्सन की होती है, उसी के मुताबिक सारे इंतजाम किए जाते हैं।
प्रिलिमिनरी जांच में कुछ पाया गया कि क्या उसने बताया कुछ कि किस लिए किया, क्योंकि पुलिस के
अभी टू अर्ली है जी, जैसे ही आएगी आपसे शेयर करूंगा।
Thank you sir. तो
ਜਿਸ ਤਰ੍ਹਾਂ ਕਿ ਸੀਪੀ ਸਾਹਿਬ ਨੇ ਦੱਸਿਆ ਹੈ ਵੀ ਇੱਕ ਧਾਰਮਿਕ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਇੱਕ ਪੁਲਿਸ ਦੀ ਡਿਪਲੋਇਮੈਂਟ ਹੈ, ਉਹ ਇੱਕ ਵਰਦੀ ਧਾਰਕ ਦੇ ਰੂਪ ਵਿੱਚ ਨਹੀਂ ਕੀਤੀਆਂ ਗਈਆਂ, ਕਿਉਂਕਿ ਇਹ ਇੱਕ ਧਾਰਮਿਕ ਸਥਾਨ ਹੈ। ਤੇ ਉਸ ਤੋਂ ਇਲਾਵਾ ਉਹਨਾਂ ਦੱਸਿਆ ਵੀ ਸੁਖਬੀਰ ਬਾਦਲ ਦੀ ਸਿਕਿਉਰਿਟੀ ਵੀ ਏਆਈਜੀ ਰੈਂਕ ਦੇ ਅਧਿਕਾਰੀ, ਐਸਪੀ ਰੈਂਕ ਦੇ ਅਧਿਕਾਰੀ ਅਤੇ ਲਗਭਗ 500 ਤੋਂ 600 ਮੁਲਾਜ਼ਮ ਜਿਹੜੇ ਨੇ ਇਸ ਦੀ ਸੁਰੱਖਿਆ ਵਿੱਚ ਲਗਾਏ ਗਏ ਸਨ ਤੇ ਉਹਨਾਂ ਦੀ ਮੁਸਤੈਦੀ ਦੇ ਕਾਰਨ ਹੀ ਅੱਜ ਇੱਕ ਵੱਡੀ ਘਟਨਾ ਵਾਪਰਨ ਤੋਂ ਜਿਹੜਾ ਬਚਾਅ ਹੋ ਗਿਆ ਹੈ। ਉਸ ਨੂੰ ਇਨਵੈਸਟੀਗੇਸ਼ਨ ਕਰਕੇ ਇਸ ਦੇ ਵਿੱਚ ਹੋਰ ਕੋਈ ਇੱਕ ਜਿਹੜੇ ਸਾਜ਼ਿਸ਼ਕਰਤਾ ਕੌਣ-ਕੌਣ ਹਨ, ਉਹਨਾਂ ਦਾ ਨਾਮ ਵੀ ਜਲਦੀ ਉਜਾਗਰ ਕੀਤੇ ਜਾਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।